Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਇਸ ਜਾਪ ਬਾਰੇ, ਜੋ ਕਿ ਬਹੁਤ ਹੀ ਵਧੀਆ ਹੈ ਆਪਣੀ ਜ਼ਿੰਦਗੀ ਦੇ ਵਿੱਚ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਵੀ ਆਪਣਾ ਘਰਾਂ ਦੇ ਵਿੱਚ ਆਮ ਗੱਲ ਕਰਦੇ ਹਾਂ ਵੀ ਸਾਡੇ 'ਤੇ ਕਿਸੇ ਦਾ ਕੀਤਾ ਕਰਾਇਆ ਹੈ ਨਾ, ਵੀ ਅਸੀਂ ਬਿਮਾਰ ਰਹਿੰਦੇ ਹੈਗੇ, ਦਵਾਈ ਨਹੀਂ ਲੱਗਦੀ, ਸਾਡਾ ਆਹ ਦੁਖਣ ਲੱਗ ਗਿਆ, ਪਹਿਲਾਂ ਅਸੀਂ ਵਧੀਆ ਸੀ, ਵਧੀਆ ਕਾਰੋਬਾਰ ਚੱਲਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਕਰਦੇ ਰਹਿੰਦੇ ਹਾਂ ਵੀ ਕਿਸੇ ਦਾ ਕਾਲਾ ਜਾਦੂ ਟੂਣਾ ਕੀਤਾ ਹੋਊਗਾ, ਹੈ ਨਾ। ਆਪਾਂ ਵਹਿਮ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ। ਅਤੇ ਇੱਥੇ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਵਹਿਮ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਅਤੇ ਬਾਣੀ ਦੇ ਨਾਲ ਜੁੜੋ, ਗੁਰੂ ਘਰ ਜਾਓ, ਹੈ ਨਾ, ਬਾਣੀ ਦੇ ਨਾਲ ਜੁੜਨਾ ਚਾਹੀਦਾ। ਅਤੇ ਇਹ ਸ਼ਬਦ ਜੋ ਆਪਾਂ ਤੁਹਾਨੂੰ ਅੱਜ ਦੱਸਾਂਗੇ, ਇਹ ਬਾਣੀ ਦੇ ਵਿੱਚੋਂ ਹੀ ਆ। ਅਤੇ ਬਸ ਇਸ ਸ਼ਬਦ ਦਾ ਜਾਪ ਹੈ ਜਿਹੜਾ ਕਰਨਾ, ਅਤੇ ਉਹ ਦਿਨ ਵਿੱਚ 21 ਵਾਰ ਤੁਸੀਂ ਲਗਾਤਾਰ 40 ਦਿਨ ਕਰੋ। ਨਹਾ ਕੇ, ਇਸ਼ਨਾਨ ਕਰਕੇ, ਚੰਗੀ ਤਰ੍ਹਾਂ ਸਾਫ਼ ਸੁਥਰੀ ਥਾਂ 'ਤੇ ਬੈਠ ਕੇ, ਜਿੱਥੇ ਵੀ ਆਪਾਂ ਪਾਠ ਪੂਜਾ ਕਰਦੇ ਹਾਂ ਅਤੇ ਉੱਥੇ ਆਪਾਂ ਨੂੰ ਜਾਪ ਕਰਨਾ ਚਾਹੀਦਾ। 21 ਦਿਨ ਕੋਲੇ ਜਲ ਰੱਖ ਲਓ ਅਤੇ ਉਹ ਆਪਣੇ ਸਾਰੇ ਪਰਿਵਾਰ ਵਿੱਚ ਪੀਣ ਦੇ ਲਈ ਦਿਓ। ਅਤੇ ਆਓ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਸ ਜਾਪ ਬਾਰੇ ਸ਼ੁਰੂ ਕਰਦੇ ਹਾਂ।
ਸਤਿਨਾਮ ਸ਼੍ਰੀ ਵਾਹਿਗੁਰੂ। ਭੈਰੋ ਮਹੱਲਾ ਪੰਜਵਾਂ। ਆਪਣੇ ਦਾਸ ਕੋ ਕੰਟਕ ਲਗਾਵੈ, ਨਿੰਦਕ ਕੋ ਅਗਨ ਮੈਂ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤਿ ਕਤੂ ਨਾਹੀ, ਪਾਪੀ ਪਚਿਆ ਆਪ ਕਮਾਇਨ। ਰਹਾਉ। ਦਾਸ ਰਾਮ ਜੀਉ ਲਾਗੀ ਪ੍ਰੀਤ, ਨਿੰਦਕ ਕੀ ਹੋਈ ਵਿਪਰੀਤ। ਪਾਰਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰਿ ਕੀ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਾਪ ਨੂੰ ਨਾ ਤੁਸੀਂ ਵੀ ਜ਼ਰੂਰ ਇੱਕ ਵਾਰ ਸ਼ੁਰੂ ਕਰਕੇ ਦੇਖਿਓ ਘਰ ਦੇ ਵਿੱਚ, ਅਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਫਰਕ ਲੱਗੂਗਾ ਆਪਣੇ ਸਰੀਰ ਪੱਖੋਂ, ਜਾਂ ਤੁਹਾਡੇ ਦੇ ਘਰ ਦੇ ਵਿੱਚ ਕਿਸੇ ਨੂੰ ਵੀ ਹੋਰ ਆਪਾਂ ਕਹਿ ਦਿੰਦੇ ਮੈਂਬਰ ਦਾ ਕੋਈ ਸਰੀਰਕ ਪੱਖੋਂ ਦੁਖੀ ਆ, ਹੈ ਨਾ, ਅਤੇ ਜ਼ਰੂਰ ਉਹਨੂੰ ਇਹ ਪਾਠ ਸੁਣਾਓ। ਜੇ ਉਹ ਬਿਮਾਰ ਬੰਦਾ ਆਪ ਕਰ ਲਏ ਤਾਂ ਉਦੋਂ ਵਧੀਆ, ਅਤੇ ਵੀ ਨਹੀਂ ਤਾਂ ਆਪਾਂ ਸੁਣਾ ਸਕਦੇ ਹਾਂ ਉਸਨੂੰ ਵੀ ਪਾਠ। ਅਤੇ ਜਲ ਜ਼ਰੂਰ ਪਿਆਉਣਾ ਜਿਹੜਾ ਆਪਾਂ ਕੋਲੇ ਰੱਖਾਂਗੇ। ਅਤੇ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।